ਤੋਂ ਪਹਿਲਾਂ ਜਦੋਂ ਵਾਹਣ ਤਿਆਰ ਕਰਨਾ, ਉਹਦੇ ਲਈ ਤੁਸੀਂ ਸੱਬਲ ਮਾਰੋ ਵਾਹਣ ਦੇ ਵਿੱਚ, ਆਪਣੀ ਜ਼ਮੀਨ 'ਚ ਝੋਨਾ ਲਾ ਲਾ ਕੇ ਤਹਿ ਬਣੀ, ਉਹ ਤਹਿ ਨੂੰ ਤੋੜੋ। ਉਸ ਤੋਂ ਬਾਅਦ ਤੇ ਪਿਛਲੇ ਤਿੰਨ ਸਾਲਾਂ ਤੋਂ ਆਪਾਂ ਇਹ 'ਤੇ ਟਰੈਕਟਰ ਵੀ ਨਹੀਂ ਵਾੜਿਆ ਜੀ, ਇਹ 'ਚ ਬੈੱਡ ਸਿਸਟਮ ਕਰਤਾ ਸੀਗਾ ਜੀ। ਬੈੱਡਾਂ ਦੇ ਉੱਪਰ ਨਵੀਂ ਰਹਿੰਦੀ ਹੈ, ਖਾਲੀ ਹੈ, ਵੱਡੀ ਬਣਦੀ ਹੈ ਉਹਨਾਂ ਨੂੰ। ਜਦੋਂ ਆਪਣਾ ਕੁਦਰਤੀ ਕਰਨਾ, ਜਾਂ ਆਪਣੇ ਕੋਲ ਸਮਾਨ ਹੋਊਗਾ ਫੇਰ ਹੀ ਆਪਾਂ ਨੂੰ ਕੁਦਰਤੀ ਕਹਿ ਸਕਾਂਗੇ। ਜਦੋਂ ਆਪਣੇ ਕੋਲੇ ਹੀ ਕੁਛ ਨਾ ਹੋਇਆ ਹੈਗਾ, ਆਪਣੇ ਕੋਲੇ ਪਸ਼ੂ ਨਹੀਂ, ਆਪਣੀ ਕਾਹਦੀ ਔਰਗੈਨਿਕ ਖੇਤੀ ਆ? ਆਪਾਂ ਕੁਦਰਤੀ ਖੇਤੀ ਕਰਦੇ ਹਾਂ ਜੀ ਪਿਛਲੇ ਅੱਠ ਸਾਲਾਂ ਤੋਂ, ਅਤੇ ਪਿਛਲੇ ਤਿੰਨ ਸਾਲਾਂ ਤੋਂ ਆਪਾਂ ਇਹ 'ਤੇ ਟਰੈਕਟਰ ਵੀ ਨਹੀਂ ਵਾੜਿਆ ਜੀ, ਇਹ 'ਚ ਬੈੱਡ ਸਿਸਟਮ ਕਰਤਾ ਸੀਗਾ ਜੀ। ਬੈੱਡਾਂ ਦੇ ਉੱਪਰ ਨਵੀਂ ਰਹਿੰਦੀ ਹੈ, ਖਾਲੀ ਹੈ, ਵੱਡੀ ਬਣਦੀ ਉਹਨਾਂ ਨੂੰ ਪ੍ਰੋਪਰ ਨਵੀਂ ਜਾ ਵੜਦੀ ਹੈ, ਜ਼ਮੀਨ ਨਾ ਪੋਲੀ ਹੋ ਜਾਂਦੀ ਹੈ ਜੀ। ਇਹ 'ਚ ਆਪਾਂ ਮਿਕਸ ਕਰੋਪਿੰਗ ਕਰਦੇ ਹਾਂ ਜੀ। ਆਪਾਂ ਆਪਾਂ ਜੰਗਲ ਮੰਨਦੇ ਹਾਂ, ਆਪਾਂ ਜੰਗਲਾਂ ਦੇ ਵਿੱਚ ਕੀ ਹੁੰਦਾ, ਆਪਾਂ ਜੰਗਲੀ ਖੇਤੀ ਸਮਝ ਲਓ ਇੱਕ ਹਿਸਾਬ ਦੀ, ਇਹ ਕੁਦਰਤ ਨਾਲ ਜੁੜ ਜਾਂਦਾ, ਜੰਗਲ ਦੇ ਰੂਪ ਹੀ ਧਾਰਨ ਕਰ ਲੈਂਦੀ। ਜਿਵੇਂ ਆਪਣਾ ਘਾਹ ਫੂਸ ਖੜ੍ਹਾ ਹੈਗਾ, ਇਹ ਧਰਤੀ ਦੇ ਪੁੱਤ ਆ, ਇਹਨਾਂ ਨੂੰ ਆਪਾਂ ਖਤਮ ਨਹੀਂ ਕਰ ਸਕਦੇ। ਹੁਣ ਆਪਾਂ ਅਰਬਾਂ ਰੁਪਈਆਂ ਦੀ ਦਵਾਈ ਲੱਗ ਜਾਂਦੀ ਆਪਣੇ ਤੋਂ, ਅੱਜ ਨੂੰ ਖਤਮ ਹੋ ਜਾਂਦੇ ਜੇ ਖਤਮ ਹੋਣੇ ਨਹੀਂ ਤਾਂ। ਧਰਤੀ 'ਚ ਇੰਨੀ ਕਪੈਸਿਟੀ ਹੁੰਦੀ ਹੈ, ਪੰਜਾਹ ਸਾਲ ਬੀਜ ਸਾਂਭ ਕੇ ਰੱਖਦੀ ਹੈ ਧਰਤੀ, ਕਿਉਂਕਿ ਜਿੰਨੀ ਮਰਜ਼ੀ ਆਪਾਂ ਸਪਰੇਅ ਕਰੀਏ ਉਹਨਾਂ ਨੂੰ ਆਪਾਂ ਖਤਮ ਨਹੀਂ ਕਰ ਸਕਦੇ, ਕਿਉਂਕਿ ਪੰਛੀ ਆ ਜਾਂਦੇ ਆ ਪਾਸੋਂ ਪਾਸੋਂ ਬਿੱਠਾਂ ਕਰ ਦਿੰਦੇ, ਉਹਨਾਂ 'ਚ ਬੀਜ ਆ ਜਾਂਦਾ ਇਹਨਾਂ ਦਾ, ਇੱਕ ਦੂਜੇ ਥਾਂ ਜਾ ਵੜਦਾ ਹੈਗਾ। ਹੁਣ ਪੰਛੀ ਕਿਹੜਾ ਇੱਕ ਥਾਂ ਬੈਠਾ ਰਹਿੰਦਾ ਜੀ, ਉਹ ਕੁਦਰਤ ਦਾ ਸਰਕਲ, ਉਹਨੇ ਭੋਜਨ ਲੈਣ ਜਾਣਾ ਹੀ ਆਪਦਾ, ਤੁਰਿਆ ਜਾਂਦਾ ਹੀ ਬਿੱਠ ਮਾਰ ਜਾਂਦਾ, ਉਹ ਉੱਥੋਂ ਹੀ ਆਪਣੇ ਬੀਜ ਆ ਜਾਣਾ ਵਾਹਣ 'ਚ। ਇਹਨਾਂ ਨੂੰ ਆਪਾਂ ਧੀ ਪੁੱਤ ਮੰਨਦੇ ਹਾਂ ਧਰਤੀ, ਕਿਉਂਕਿ ਇਹਨਾਂ ਤੋਂ ਸਾਰਾ ਕੁਛ ਇਹਨਾਂ ਨਾਲ ਹੀ ਆ। ਇਹ ਮਾਈਕਰੋਜ਼ੋਮ ਦਿੰਦੇ ਆ ਜ਼ਮੀਨ ਨੂੰ, ਇਹ ਤਾਕਤ ਡੋਡੀ ਤੱਤ ਦਿੰਦੇ ਆ। ਜਿਵੇਂ ਮੇਥਾ ਹੁੰਦਾ ਉਹ ਨਾਈਟ੍ਰੋਜਨ ਦਿੰਦਾ ਜ਼ਮੀਨ ਨੂੰ, ਆਪਣਾ ਦੂਜਾ ਛੋਲਕਾ ਲੱਗਾ ਉਹ ਵੀ ਨਾਈਟ੍ਰੋਜਨ ਫਿਕਸ ਕਰਦਾ ਜ਼ਮੀਨ ਦੇ ਵਿੱਚ, ਗਵਾਰਾ ਨਾਈਟ੍ਰੋਜਨ ਫਿਕਸ ਕਰਦਾ ਜ਼ਮੀਨ ਦੇ ਵਿੱਚ। ਜੇ ਆਪਣਾ ਹੁਣ ਕੱਦੂ ਲੱਗਿਆ ਜੀ ਤਿੰਨ ਬੈੱਡਾਂ 'ਤੇ, ਤਿੰਨ ਬੈੱਡਾਂ 'ਤੇ ਤੋਰੀ ਹੈ ਜੀ, ਦੋ ਬੈੱਡ ਭਿੰਡੀ ਦੇ ਹੈ ਜੀ, ਅਤੇ ਚੱਪਣਡਿਆਂ ਦੇ ਦੋ ਬੈੱਡ ਹੈ ਜੀ। ਕਰੇਲਾ ਉੱਗਰਦਾ ਆਉਂਦਾ ਜੀ ਆਪਣਾ ਹੁਣੇ ਲੱਗਿਆ ਪਿਆ, ਅਤੇ ਫਲਦਾਰ ਬੂਟੇ ਲੱਗੇ ਇਹਦੇ ਵਿੱਚ ਆਪਣੇ ਕੋਲੇ ਜੀ। ਪੰਤਾਲੀ ਬੂਟੇ ਕਿੰਨੂ ਦੇ ਹੈ ਜੀ, ਅਤੇ ਤੇਰ੍ਹਾਂ ਬੂਟੇ ਗੱਬੂ ਗੋਸ਼ੇ ਦੇ ਹੈ ਜੀ, ਅਤੇ ਵੀਹ ਬੂਟੇ ਪਪੀਤੇ ਦੇ ਹੈ ਜੀ, ਸੱਠ ਬੂਟੇ ਅਮਰੂਦ ਦੇ ਹੈ ਜੀ, ਦਸ ਬੂਟੇ ਅਨਾਰ ਦੇ ਹੈ ਜੀ, ਪੰਦਰਾਂ ਬੂਟੇ ਲੂਚੇ ਦੇ ਹੈ ਜੀ, ਪੰਦਰਾਂ ਬੂਟੇ ਸੇਬ ਦੇ ਹੈ ਜੀ, ਅੱਠ ਬੂਟੇ ਨਿੰਬੂ ਦੇ ਹੈ ਜੀ, ਚਾਰ ਬੂਟੇ ਅੰਜੀਰ ਦੇ ਹੈ ਜੀ, ਤਿੰਨ ਬੂਟੇ ਬਦਾਮਾਂ ਦੇ ਹੈ ਜੀ। ਜਿਹੜੇ ਜ਼ਮੀਨ 'ਚੋਂ ਆਪਾਂ ਖੁਰਾਕ ਖਾਂਦੇ, ਉਹ ਖੁਰਾਕ ਜਾ ਕੇ ਆਪਣੀ ਬੋਡੀ ਨੂੰ ਸਟਰੋਂਗ ਕਰੂਗੀ। ਆਪਣਾ ਨਾੜੀ ਤੰਤਰ ਅਤੇ ਨਾੜੀ ਤੰਤਰ ਆਪਣਾ ਆਪਣੀ ਖੁਰਾਕ ਨਾਲ ਹੀ ਅਤੇ ਸਟਰੋਂਗ ਹੋਣਾ ਜੀ, ਨਹੀਂ ਤਾਂ ਉਹ ਕਮਜ਼ੋਰ ਰਹੂਗਾ ਜੀ, ਅਤੇ ਜਦੋਂ ਨਾੜੀ ਤੰਤਰ ਹੀ ਕਮਜ਼ੋਰ ਹੋ ਗਿਆ ਤਾਂ ਸਾਰਾ ਪਾਚਨ ਸ਼ਕਤੀ ਖਰਾਬ ਹੋ ਜਾਂਦੀ ਹੈ ਆਪਣੇ ਸਰੀਰ ਦੀ। ਉਹਦੇ ਲਈ ਆਪਾਂ ਨੂੰ ਕੁਦਰਤੀ ਖੇਤੀ ਵੱਲ ਹਰੇਕ ਕਿਸਾਨ ਨੂੰ ਆਉਣਾ ਚਾਹੀਦਾ। ਘਰ ਲਈ ਤਾਂ ਥੋੜ੍ਹੀ ਥੋੜ੍ਹੀ ਕਰਨੀ ਚਾਹੀਦੀ ਹੈ ਹਰੇਕ ਕਿਸਾਨ ਨੂੰ ਜੀ। ਉੱਧਰ ਮੁੱਢ 'ਚ ਕੰਪੋਸਟ ਖਾਦ ਦਾ ਯੂਨਿਟ ਬਣਾਇਆ ਗਿਆ, ਉਦੋਂ ਆਪਣਾ ਖੁੰਬਾਂ ਦਾ ਥਾਂ ਛੱਡਿਆ ਹੋਇਆ ਗਿਆ ਮੁਰਗੀ ਦਾ ਜੀ, ਉਦੋਂ ਆਪਾਂ ਬੱਕਰੀ ਦਾ ਬਣਾਵਾਂਗੇ ਜੀ।
ਠੀਕ।
ਬਾਈ ਕੈਮੀਕਲ ਵਾਲੀ ਤਾਂ ਪੰਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਸਬਜ਼ੀ, ਇਹ ਬਸ ਪੈ ਸੱਤਰ ਤੋਂ ਪਝੱਤਰ ਦਿਨਾਂ 'ਚ ਤਿਆਰ ਹੋ ਜਾਂਦੀ ਸਬਜ਼ੀ ਜਦੋਂ ਆਪਾਂ ਲਾ ਦਿੰਦੇ ਹਾਂ ਜੀ। ਉਦੋਂ ਬਾਅਦ ਬਾਕੀ ਇਹ ਆਪਣੀ ਜ਼ਮੀਨ ਦੇ ਵਿੱਚ ਜਦੋਂ ਪੂਰੇ ਮਾਈਕਰੋਜ਼ੋਮ ਬਣ ਗਏ ਤਾਂ ਉਵੇਂ ਹੋ ਜਾਂਦੀ, ਕੋਈ ਬਾਹਲਾ ਫਰਕ ਨਹੀਂ ਪੈਂਦਾ ਹੈਗਾ। ਕ ਪਹਿਲਾਂ ਰੂੜੀ ਪਾਓ ਵਾਹਣ ਨੂੰ ਤਿਆਰ, ਪਹਿਲਾਂ ਤਾਂ ਸਭ ਤੋਂ ਪਹਿਲਾਂ ਜਦੋਂ ਵਾਹਣ ਤਿਆਰ ਕਰਨਾ, ਉਹਦੇ ਲਈ ਤੁਸੀਂ ਸੱਬਲ ਮਾਰੋ ਵਾਹਣ ਦੇ ਵਿੱਚ, ਆਪਣੀ ਜ਼ਮੀਨ 'ਚ ਝੋਨਾ ਲਾ ਲਾ ਕੇ ਤਹਿ ਬਣੀ, ਉਹ ਤਹਿ ਨੂੰ ਤੋੜੋ। ਉਸ ਤੋਂ ਬਾਅਦ ਉਹਦੇ 'ਚ ਉਹਨੂੰ ਵਾਹ ਕੇ ਰੱਖੋ, ਫਿਰ ਉਹਦੇ 'ਚ ਰੂੜੀ ਦੀ ਰੇਹ ਪਾਓ ਦਸ ਬਾਰਾਂ ਟਰਾਲੀਆਂ ਗੀਆਂ। ਉਸ ਤੋਂ ਬਾਅਦ ਉਹਨੂੰ ਵਾਹਣ ਨੂੰ ਇੰਨੀ ਵਧੀਆ, ਜੇ ਬੂਟੇ ਲਾਉਣੇ ਤਾਂ ਉਹਦੇ ਲਈ ਡੂੰਘੇ ਟੋਏ ਪੱਟੋ, ਫਿਰ ਉਹ 'ਚ ਬੈੱਡ ਬਣਾਓ ਪੂਰੇ ਪ੍ਰੋਪਰ।
ਦਿਸ਼ਾ ਦੇ ਹਿਸਾਬ ਨਾਲ, ਪੂਰਬ ਪੱਛਮ ਦੇ ਹਿਸਾਬ ਨਾਲ ਬੈੱਡ ਬਣਾਓ। ਉੱਤੇ ਬੈੱਡਾਂ ਦੇ ਮਲਚਿੰਗ ਕਰ ਦਿਓ ਪਰਾਲੀ ਦੀ, ਕੋਈ ਕੱਖਾਂ 'ਚ ਤਾਂ ਦਿੱਕਤ ਨਹੀਂ ਆਉਂਦੀ ਗੀ ਜੀ। ਉਹ ਵਾਹਣ ਦੀ ਤਿਆਰੀ ਹੈ ਬਸ। ਪਹਿਲੀ ਮੰਨ ਲਾ ਜਦੋਂ ਆਪਣੀ ਜ਼ਮੀਨ ਪਾਣੀ ਸੁੱਕਣ ਲੱਗ ਗਈ, ਸਮਝ ਲਓ ਆਪਣੀ ਜ਼ਮੀਨ 'ਚ ਹਰੇਕ ਕੁਛ ਹੋ ਸਕਦਾ ਹੈਗਾ। ਜ਼ਮੀਨਾਂ ਆਪਣੀਆਂ ਬਹੁਤ ਤਕੜੀਆਂ ਗੀਆਂ। ਜੰਗਲ ਦੇ ਵਿੱਚ ਕੀ ਹੁੰਦਾ ਹੈਗਾ, ਉਹ ਕੁਦਰਤੀ ਹੈ, ਮਿੱਟੀ ਆ, ਉਹ ਉਵੇਂ ਫਸਲਾਂ ਹੋਈਆਂ, ਉਵੇਂ ਜ਼ਮੀਨ ਕੁਦਰਤ 'ਤੇ ਲੱਗ ਜਾਂਦੀ ਹੈ ਜੀ। ਮਾਈਕਰੋਜੋਮਾਂ ਦਾ ਕੰਮ ਹੈ, ਗੜੋਏ ਪੈਦਾ ਹੋ ਜਾਂਦੇ ਆ। ਹੁਣ ਮੈਂ ਆਪਣੀ ਜ਼ਮੀਨ ਆ ਜਿਵੇਂ ਥੱਲੋਂ ਪੋਲੀ ਪਈ ਆ, ਆਪਾਂ ਹੀ ਭਰ ਸਕਦੇ ਰੋਗੇ ਦਾ।
ਅੱਛਾ।
ਹਾਂ, ਉਹ ਨਵੀਂ ਰਹਿੰਦੀ ਵਾਹਣ ਦੇ ਵਿੱਚ ਜਦੋਂ ਪਾਣੀ ਲਾ ਦਿੰਦੇ ਆ ਜੀ। ਆਪਣੇ ਬੂਟੇ ਲਾ ਕੇ ਨਾ ਬੈੱਡ ਬਣ ਕੇ, ਉਦੋਂ ਆਪਾਂ ਨੂੰ ਢੰਗ ਆ ਜਾਣਾ ਵੀ ਆਪਣੇ ਐਡੇ ਮਿੰਟਾਂ 'ਤੇ ਆਪਾਂ ਆਹ ਚੀਜ਼ ਲਾਉਣੀ ਆ। ਇਹ ਨਵੀਂ ਰਹਿੰਦੀ ਬੈੱਡ ਦੇ ਵਿੱਚ ਖੁਰਪਾ ਮਾਰੋ ਤੇ ਉਹਦੇ ਨਾਲ ਬੀਜ ਲਾਓ ਬਸ। ਥੋੜ੍ਹੀ ਆਪਾਂ ਨੂੰ ਮਿਹਨਤ ਵੀ ਕਰਨੀ ਪਊਗੀ ਜੇ ਆਪਾਂ ਇਹ ਕੰਮ ਕਰਨਾ ਤਾਂ। ਇਹ ਤਾਂ ਹੈ ਨਹੀਂ ਵੀ ਆਪਾਂ ਨੂੰ ਮਿਹਨਤ ਨਹੀਂ ਕਰਨੀ ਪੈਣੀ। ਜੰਗਲ ਦੇ ਵਿੱਚ ਵੀ ਨਹੀਂ ਟਰੈਕਟਰ ਵਾਰ, ਪਹਿਲਾਂ ਤਾਂ ਚੱਲ ਟਰੈਕਟਰ ਹੈ ਨਹੀਂ ਸੀ ਆਪਣੇ, ਆਪਣੇ ਹੁਣ ਹੀ ਆਏ ਆ ਜੀ। ਪਹਿਲਾਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਟਰੈਕਟਰ ਟਾਵਾਂ ਟਾਵਾਂ ਹੁੰਦਾ ਸੀਗਾ ਜੀ, ਅਤੇ ਆਪਣੇ ਬਜ਼ੁਰਗ ਵੀ ਤਾਂ ਉਦੋਂ ਖੇਤੀ ਕਰਦੇ ਰਹੇ ਆ ਜੀ। ਕੋਈ ਐਡਾ ਨਹੀਂ ਹੁੰਦਾ, ਕਰੋ ਮਿਹਨਤ ਕਰਾਂਗੇ ਤਾਂ ਸਰੀਰ ਸਹੀ ਰਹਿੰਦਾ ਜੀ। ਵੀ ਜਿਹੜੇ ਆਪਾਂ ਰੁੱਤ, ਕੁਦਰਤ ਨੇ ਸਾਰੇ ਮੇਵੇ ਬਣਾਏ ਆ ਰੁੱਤਾਂ ਦੇ, ਆਪਣੇ ਛੇ ਰੁੱਤਾਂ ਆਈਆਂ, ਸਭ ਤੋਂ ਸਟਰੋਂਗ ਰੁੱਤ ਆਪਣੇ ਪੰਜਾਬ ਦੀ ਆ। ਸਾਰਾ ਵਾਤਾਵਰਨ ਇੱਥੇ ਸਹੀ ਰਹਿੰਦਾ ਹੈਗਾ। ਬਸੰਤ ਰੁੱਤ ਆਉਂਦੀ ਹੈ, ਬਹਾਰ ਰੁੱਤ ਆਉਂਦੀ ਹੈ, ਬਰਸਾਤ ਰੁੱਤ ਆਉਂਦੀ ਹੈ, ਗਰਮੀ ਵਾਲੀ ਰੁੱਤ ਆ, ਸਰਦੀ ਵਾਲੀ ਰੁੱਤ ਆ। ਉਹਦੇ ਮੁਤਾਬਕ ਜੇ ਆਪਾਂ ਫਸਲਾਂ ਲਾਵਾਂਗੇ ਨਾ, ਉਹ ਆਪਾਂ ਸੀਜ਼ਨ ਦੇ ਮੁਤਾਬਕ ਹੀ ਫਸਲਾਂ ਚਾਹੀਦੀਆਂ ਗੀਆਂ। ਜਿਵੇਂ ਕਣਕ ਦੀ ਰੁੱਤ 'ਚ ਕਣਕ ਹੁੰਦੀ ਹੈ, ਝੋਨੇ ਦੀ ਰੁੱਤ 'ਚ ਝੋਨਾ ਹੁੰਦਾ ਹੈਗਾ। ਜਿਹੜੀਆਂ ਆਪਾਂ ਆਫ ਸੀਜ਼ਨ ਦੀਆਂ ਸਬਜ਼ੀਆਂ ਖਾਈ ਜਾਂਦੇ, ਉਹਦੇ ਆਪਣੇ ਟੈਂਪਰੇਚਰ 'ਤੇ ਹੁੰਦੀਆਂ, ਉਹ ਕੈਮੀਕਲ ਲੱਗੇ ਵੀ ਹੁੰਦੇ ਉਹਨਾਂ ਨੂੰ। ਹੁਣ ਸਟੋਰਾਂ ਦੇ ਵਿੱਚ ਇੰਨਾ ਇੰਨਾ ਕੈਮੀਕਲ ਵਰਤਿਆ ਜਾਂਦਾ ਹੈਗਾ, ਤਿੰਨ ਤਿੰਨ ਮਹੀਨੇ ਚੀਜ਼ਾਂ ਪਈਆਂ ਰਹਿੰਦੀਆਂ ਗੀਆਂ, ਉਹ ਆ ਕੇ ਜਦੋਂ ਆਪਾਂ ਖਾਂਦੇ ਉਹ ਨੁਕਸਾਨ ਕਰਦੀਆਂ ਆਪਣਾ। ਆਪਣੇ ਆਪ ਦੀ ਰੁੱਤ ਦੇ ਮੁਤਾਬਕ ਚੀਜ਼ ਲਾਓ ਅਤੇ ਉਹਨੂੰ ਹੀ ਖਾਓ। ਹੁਣ ਹੋਰ ਕੱਦੂ ਚੱਲ ਪੈਣਾ ਆਪਣਾ, ਤੋਰੀ ਚੱਲ ਪੈਣੀ, ਚੱਪਣਡਾ ਚੱਲ ਪੈਣਾ ਜੀ, ਅਤੇ ਭਿੰਡੀ ਚੱਲ ਪੈਣੀ। ਉਹਦਾ ਰੁੱਤ ਜਿਹੜੇ ਬੰਦੇ ਸਹੀ ਕਰਦੇ ਆ ਕੁਦਰਤੀ ਢੰਗ ਨਾਲ, ਉਹ ਤਾਂ ਆਪਦੇ ਰੁੱਤ ਮੁਤਾਬਕ ਕਰਦੇ ਆ। ਜਿਹੜੇ ਲਿਫਾਫੇ ਥੱਲੇ ਜਾਂ ਗਰੀਨ ਹਾਊਸ ਥੱਲੇ ਕਰਦੇ, ਚਲੋ ਕੈਮੀਕਲ ਵਰਤੀ ਜਾਂਦੇ ਆ, ਕਿਉਂਕਿ ਸਮੇਂ ਦੀ ਲੋੜ ਵੀ ਉਹਨਾਂ ਨੂੰ, ਉਹ ਵੱਧ ਵਰਤੇ ਜਾਂਦੇ ਆ ਮਤਲਬ ਕੈਮੀਕਲ, ਉਹਨਾਂ ਨੂੰ ਹਵਾ ਨਹੀਂ ਮਿਲਦਾ ਜੀ, ਉਹ ਉਹੋ ਜਿਹਾ ਮੇਨਟੇਨ ਹੋ ਜਾਂਦਾ ਤਾਪਮਾਨ ਉਹਨਾਂ ਦਾ। ਬਈ ਹੁਣ ਕੋਈ ਮੁਸ਼ਕਲਾਂ ਦੀ ਵੱਡੀ ਗੱਲ ਨਹੀਂ। ਜਦੋਂ ਪੁਰਾਣੇ ਆਪਣੇ ਬਜ਼ੁਰਗ ਸੋਰੇ ਜਿਹੜੇ ਟਿੱਬੇ ਸੀਗੇ, ਉਹਨਾਂ ਨੇ ਮੁਸ਼ਕਲਾਂ ਬਹੁਤ ਸਹੀਆਂ ਹੋਈਆਂ। ਮੇਰੀ ਸੁਰਤ ਦੇ ਵਿੱਚ ਇੱਥੇ ਸਾਡੇ ਪੱਚੀ ਪੱਚੀ ਫੁੱਟ ਟਿੱਬੇ ਸੀਗੇ ਢਾਈ ਨਹਿਰ ਤੋਂ ਲੈ ਕੇ। ਮੁਸ਼ਕਲਾਂ ਤੋਂ ਉਹਨਾਂ ਨੇ ਸਹੀਆਂ, ਆਪਾਂ ਨੂੰ ਤਾਂ ਕਾਹਦੀ ਮੁਸ਼ਕਲਾਂ ਨੂੰ ਤਾਂ ਪੱਧਰ ਵਾਹਣਾ, ਪੱਧਰ ਵਾਹਣ 'ਚ ਕਰਨਾ ਕੋਈ ਔਖੀ ਨਹੀਂ ਖੇਤੀ। ਪੁਰਾਣੀ ਟਿੱਬਿਆਂ 'ਚ ਹੋਈ ਜਾਂਦੀ ਖੇਤੀ ਤਾਂ ਜੀ, ਹੁਣ ਕੋਈ ਮੁਸ਼ਕਲ ਨਹੀਂ ਗੀ। ਹੁਣ ਸੰਦ ਉਹੋ ਜਿਹੇ ਹੈਗੇ ਆ, ਦਿਮਾਗ ਵੀ ਉਹੋ ਜਿਹਾ ਹੈਗਾ ਲੋਕਾਂ ਦਾ, ਕਰ ਸਕਦੇ ਸਾਰਾ ਕੁਛ। ਉਹ ਆਪਣਾ ਖੇਤ ਸਟਰਕਚਰ ਤਿਆਰ ਕਰਨਾ, ਜਿਵੇਂ ਆਪਣਾ ਆਪਾਂ ਮੁੱਢ ਤੋਂ ਮੰਨ ਲਓ ਸਾਰਾ ਕੁਛ ਆਪਣੇ ਕੋਲੇ ਹੋਵੇ ਖੇਤ ਦੇ ਵਿੱਚ, ਉਹ ਆਪਣੇ ਖੇਤ 'ਚ ਹੀ ਪਵੇ। ਵਰਮੀ ਕੰਪੋਸਟ ਖਾਦ ਵੀ ਆਪਦੀ ਤਿਆਰ ਕਰੋ, ਮੁਰਗੀਆਂ ਰੱਖ ਕੇ ਉਹਦੀ ਵੀ ਆਪਦੀ ਬਿੱਠਾਂ ਦੀ ਰੇਹ ਤਿਆਰ ਕਰੋ, ਬੱਕਰੀਆਂ ਰੱਖ ਕੇ ਉਹਦੀ ਵੀ ਰੇਹ ਤਿਆਰ ਕਰੋ। ਕਿਉਂਕਿ ਜਦੋਂ ਆਪਣਾ ਕੁਦਰਤੀ ਕਰਨਾ, ਜਾਂ ਆਪਣੇ ਕੋਲ ਸਮਾਨ ਹੋਊਗਾ ਫੇਰ ਹੀ ਆਪਾਂ ਨੂੰ ਕੁਦਰਤੀ ਕਹਿ ਸਕਾਂਗੇ। ਜਦੋਂ ਆਪਣੇ ਕੋਲੇ ਹੀ ਕੁਛ ਨਾ ਹੋਇਆ ਹੈਗਾ, ਆਪਣੇ ਕੋਲੇ ਪਸ਼ੂ ਨਹੀਂ, ਆਪਣੀ ਕਾਹਦੀ ਔਰਗੈਨਿਕ ਖੇਤੀ ਆ? ਪਸ਼ੂ ਆਪਣਾ ਆਹ ਪੱਠੇ ਆਪਾਂ ਪਸ਼ੂਆਂ ਨੂੰ ਪਾਉਣੇ ਜਿਹੜੇ ਵਿੱਚ ਖੜ੍ਹੇ ਦੇ ਘਰੇ ਲਿਜਾ ਕੇ ਗੋਹਾ ਕਰਦੇ, ਗੋਹਾ ਆਪਣੇ ਖੇਤ ਆ ਜਾਂਦਾ ਹੈਗਾ, ਫੇਰ ਹੀ ਕੁਦਰਤੀ ਖੇਤੀ ਹੈ। ਜੇ ਆਪਣੇ ਕੋਲ ਆਪਦੇ ਕੋਲ ਸਾਰਾ ਮਟੀਰੀਅਲ ਹੈਗਾ ਤਾਂ, ਨਹੀਂ ਆਪਾਂ ਕੁਦਰਤੀ ਖੇਤੀ ਨਹੀਂ ਕਹਿ ਸਕਦੇ ਗੇ।
ਠੀਕ ਹੈ।
ਆਪਣੇ ਲੋਕਾਂ ਦਾ ਹੈਗਾ ਹੀ ਆ ਚਾਰਾ, ਇਹਦਾ ਨਿਰਭਰ ਆਪ ਹੋਣਾ ਹੀ ਪੈਣਾ, ਹਰੇਕ ਨੂੰ ਕਰਨਾ ਹੀ ਪੈਣਾ ਇਹ ਚੀਜ਼ਾਂ। ਜੇ ਆਪਾਂ ਤੰਦਰੁਸਤ ਰਹਿਣਾ ਤਾਂ ਆਪਾਂ ਨੂੰ ਸਾਰਾ ਕੁਛ ਕਰਨਾ ਪਊਗਾ।
ਆਪਾਂ ਨੂੰ ਜੰਗਲਾਂ 'ਚ ਵੀ ਰਹਿਣਾ ਪਊਗਾ ਜੇ ਆਪਾਂ ਤੰਦਰੁਸਤ। ਹੁਣ ਆਪਾਂ ਇਹ ਬਈ ਪਰਾਲੀ ਦੀ ਮਲਚ ਬਹੁਤ ਵਧੀਆ ਚੀਜ਼ ਹੈ। ਇਹ ਤਾਂ ਮੰਨ ਲਾ ਨਾ ਆਪਣਾ ਇੱਕ ਤਰ੍ਹਾਂ ਦੀ ਰੇਹ ਹੈ ਇਹ। ਇਹਨੂੰ ਨਾ ਤਾਂ ਅੱਗ ਲਾਓ, ਇਹਨੂੰ ਵਾਹਣ ਦੇ ਵਿੱਚ ਹੀ ਰੱਖੋ। ਜੇ ਮੰਨ ਆਪਾਂ ਇਹਨੂੰ ਵਾਹਣ ਕਰੜਾ ਹੋ ਜਾਂਦਾ ਪਰਾਲੀ ਤੋਂ ਬਿਨਾਂ। ਹੁਣ ਨਾ ਤਾਂ ਕਿਸੇ ਕੋਲੇ ਪਸ਼ੂ ਹੈ ਜੀ, ਹੁਣ ਇਕੱਲੀ ਪਰਾਲੀ ਹੈ। ਜੇ ਚਾਲੀ ਕੁਇੰਟਲ ਪਰਾਲੀ ਹੈ ਕਿੱਲੇ ਦੀ, ਪੱਚੀ ਕੁਇੰਟਲ ਤੋਂ ਲੈ ਕੇ ਚਾਲੀ ਕੁਇੰਟਲ ਤੱਕ, ਜੋ ਕਿਸਾਨ ਵਿੱਚ ਵਾਲੇ ਦਾ ਸਮਝ ਲਓ ਜੀ ਦਸ ਕੁਇੰਟਲ ਖਾਦ ਤਿਆਰ ਹੋ ਗਈ ਹੈ।
ਹੂੰ
ਇਹਦੀ ਮਲਚਿੰਗ ਕਰਕੇ ਰੱਖੋ, ਇਹ ਚੀਜ਼ਾਂ ਮਿਲਦੀਆਂ ਨਹੀਂ ਆ। ਆਪਾਂ ਅੱਗ ਲਾ ਕੇ ਨਾ ਸਾੜੇ ਨੂੰ, ਇਹ 'ਚ ਮਾਈਕਰੋਜੋਮ ਹੁੰਦੇ, ਨਾਈਟ੍ਰੋਜਨ ਇਹ 'ਚ, ਫਾਸਫੋਰਸ ਇਹ 'ਚ, ਪੋਟਾਸ ਇਹ 'ਚ। ਬਾਕੀ ਨਮੀ ਨਹੀਂ ਗਵਾਉਂਦਾ ਵਾਹਣ ਜਦੋਂ ਆਪਾਂ ਨੂੰ ਵਿੱਚ ਵਾਹੁਣ ਲੱਗੇ, ਗੜੋਏ ਪੈਦਾ ਹੁੰਦੇ ਇਹਦੇ ਨਾਲ, ਕਿਉਂਕਿ ਇਹ ਵੀ ਸਾਹ ਲੈਂਦੇ ਆ ਪੌਦੇ ਵੀ ਆਪਣੇ ਨੂੰ, ਜਿਵੇਂ ਆਪਾਂ ਸਾਹ ਲੈਂਦੇ ਹਾਂ। ਇਹਨਾਂ ਨੂੰ ਆਕਸੀਜਨ ਚਾਹੀਦੀ ਹੈ, ਨਾਈਟ੍ਰੋਜਨ ਚਾਹੀਦੀ ਹੈ, ਮਾਈਕਰੋਜੋਮ ਚਾਹੀਦੇ ਆ। ਜੋ ਜ਼ਮੀਨ ਹੀ ਜੰਮ ਗਈ ਬਈ, ਉਹ ਸਾਹ ਕਿੱਥੋਂ ਲੈਣਗੇ ਪੌਦੇ? ਪੌਦਿਆਂ ਨੂੰ ਤਾਂ ਜ਼ਰੂਰੀ ਹੈ। ਸਾਰਾ ਸੂਰਜ ਤੋਂ ਜਦੋਂ ਧੁੱਪ ਸਾਰੇ ਪਾਸੇ ਪਊਗੀ ਨਾ ਜੀ, ਉਹਦੇ ਨਾਲ ਪੌਦੇ ਨੂੰ ਬਿਮਾਰੀ ਨਹੀਂ ਆਉਂਦੀ ਜੀ।
ਉਸ
ਆਪਾਂ ਫਲਦਾਰ ਬੂਟੇ ਲਾਉਣੇ ਜਾਂ ਆਪਾਂ ਵੱਟਾਂ ਵੀ ਪਾਉਣੀਆਂ, ਉਹ ਪੂਰਬ ਦਸ਼ ਦਿਸ਼ਾ 'ਚ ਪਾਓ, ਕਿਉਂਕਿ ਸੂਰਜ ਘੁੰਮ ਕੇ ਜਾਂਦਾ ਉੱਧਰਲੀ ਸਾਈਡ, ਇੱਕ ਸਾਈਡ ਛਾਂ ਰਹਿੰਦੀ, ਫਿਰ ਕੋਈ ਨਾ ਤੇਲਾ ਪੈਂਦਾ ਉਹ 'ਤੇ, ਨਵੀਂ ਬਿਮਾਰੀ ਅੱਧੀ ਰਹਿ ਜਾਂਦੀ ਹੈ ਇਹ ਚੀਜ਼ ਦੀ, ਜੋ ਚਾਰ ਪਾਸੇ ਧੁੱਪ ਲੱਗੂ ਹਰੇਕ ਚੀਜ਼ ਦੇ ਘੁੰਮ ਕੇ।
ਹੂੰ
ਹਵਾ ਵੀ ਉਹਨੂੰ ਚਾਰੇ ਪਾਸੋਂ ਮਿਲੂਗੀ ਅਤੇ ਧੁੱਪ ਵੀ ਉਹਨੂੰ ਸਾਰੇ ਪਾਸੋਂ ਮਿਲੂਗੀ ਪੌਦੇ ਨੂੰ ਜੀ।
ਹੂੰ ਹੂੰ
ਤਿੰਨ ਕੁ ਸਾਲਾਂ ਸਹੀ ਹੋ ਜਾਂਦਾ ਜੀ ਕੁਦਰਤੀ ਖੇਤੀ, ਤਿੰਨ ਸਾਲਾਂ ਸਾਰੇ ਇਹਦੇ ਜਿਹੜੇ ਕਣ ਹੁੰਦੇ ਰਹੇ ਇਹਦੇ ਨਿਕਲ ਜਾਂਦੇ ਜੀ ਉਹ।
ਹੂੰ ਹੂੰ
ਬਾਕੀ ਦੋ ਸਾਲਾਂ 'ਚ ਵੀ ਹੋ ਜਾਂਦਾ ਸਹੀ, ਜੇ ਆਪਾਂ ਪੂਰੀ ਉਹ 'ਚ ਮਿਹਨਤ ਕਰਦੇ ਹਾਂ, ਪਰਾਲੀ ਪਾਉਣੀ ਉਹਦੇ 'ਚ, ਮਲਚ ਕਰਕੇ ਰੱਖ ਦਿੰਦੇ ਉਹਨੂੰ, ਪਰਾਲੀ ਨਾਲ ਮਾਈਕਰੋਜਨ ਗੜੋਏ ਬਣ ਜਾਂਦੇ ਜ਼ਮੀਨ ਦੇ ਵਿੱਚ ਜੀ।
ਹੂੰ ਹੂੰ
ਦੋ ਸਾਲਾਂ 'ਚ ਸਹੀ ਹੋ ਜਾਂਦਾ ਜੀ।
ਠੀਕ ਹੈ।
ਜਾਂ ਤਾਂ ਵੀ ਮੰਨ ਲਾ ਜੇ ਦੂਜਾ ਬੰਦੇ ਨੂੰ ਤਾਂ ਆਖੂਗਾ ਵੀ ਅਗਲਾ ਦਾ ਗੰਦ ਖੜਾ, ਪਰ ਇਹਦੇ ਜਿਹੜੇ ਤੱਤ ਆ ਜਿਹੜੇ ਆਪਾਂ ਨੂੰ ਚਾਹੀਦੇ ਸਰੀਰ ਨੂੰ, ਸਬਜ਼ੀਆਂ, ਉਹ ਆਪਾਂ ਨੂੰ ਬੋਡੀ ਨੂੰ ਚਾਹੀਦੀਆਂ ਗੀਆਂ।
ਸਬਜ਼ੀਆਂ ਹੁਣ ਫਿਰ ਕਿਹੜੀਆਂ ਕਿਹੜੀਆਂ ਤਿਆਰ ਹੋ ਰਹੀਆਂ ਬਾਈ ਸਾਰੀਆਂ?
ਕੱਦੂ, ਤੋਰੀ, ਚੱਪਣ ਜੀ ਤਿਆਰ ਹੋਏ ਨੇ ਆਪਣੇ ਕੋਲੇ ਤੀਹ ਕੁ ਦਿਨਾਂ ਨੂੰ ਜੀ।
ਹੂੰ
ਬਸ ਵੇਚਣ ਦੀ ਤਾਂ ਕੋਈ ਦਿੱਕਤ ਨਹੀਂ ਆਉਂਦੀ ਜੀ ਸਬਜ਼ੀ ਦੀ।
ਹੂੰ
ਚੀਜ਼ ਪੈਦਾ ਹੋਣੀ ਚਾਹੀਦੀ, ਉਹ ਮਿੱਠੇ ਮਿੱਟੀ ਵਿਕੀ ਜਾਂਦੀ ਹੈ ਜੀ, ਸਬਜ਼ੀ ਤਾਂ ਹਰੇਕ ਨੇ ਖਾਣੀ ਆ।
ਹੂੰ
ਸਬਜ਼ੀ ਕਿਸੇ ਵੀ ਚੀਜ਼ ਦੀ ਦਿੱਕਤ ਨਹੀਂ ਆਉਂਦੀ ਵੇਚਣ 'ਚ ਤਾਂ। ਇਹ ਤਾਂ ਬਸ ਇੱਕ ਹਊਗਾ ਬਣਾਇਆ ਜਾਂਦਾ ਹੁੰਦਾ ਵੀ ਚੀਜ਼ ਵਿਕਦੀ ਨਹੀਂ, ਚੀਜ਼ ਹੋਣੀ ਚਾਹੀਦੀ ਆ, ਵਿਕ ਜਾਂਦੀ ਚੀਜ਼।
ਤੇ
ਬਾਕੀ ਕੁਆਲਿਟੀ ਵਿਕਣੀ ਜੀ ਅਗਲੇ ਚੀਜ਼ ਦੀ।
ਇਹ
ਮਹਿੰਗੀ ਜਾਂਦੀ ਹੈ ਸਬਜ਼ੀ ਇਹ। ਇਹ ਜਿਹੜਾ ਬੰਦਾ ਲੱਗ ਪੈਂਦਾ ਖਾਣ, ਉਹਨੂੰ ਸਵਾਦ ਲੱਗਦਾ ਜੀ, ਦੂਜੇ ਨੂੰ ਫਰਕ ਹੈ ਇਹਦਾ ਰੇਟ ਦਾ ਜੀ। ਬਾਕੀ ਆਪੇ ਉਹ ਚੀਜ਼ ਚੰਗੀ ਲੱਗੂ, ਆਪਾਂ ਕਿਸੇ ਨੂੰ ਚੰਗੀ ਚੀਜ਼ ਦੇਵਾਂ ਤਾਂ ਆਪੇ ਮੰਗੂਗਾ ਇਹ ਚੰਗੀ ਚੀਜ਼।
ਹੂੰ
ਇਹਦੇ ਬਈ ਲੱਸੀ ਵਰਤਦੇ ਹਾਂ ਬਸ ਆਪਾਂ, ਨਿੰਮ ਦਾ ਪਾਣੀ ਜੀ, ਜਾਂ ਕੋਈ ਇਹਦੇ ਅੱਕ ਦੇ ਪੱਤੇ ਪੁੱਤੇ ਵਰਤ ਲੈਂਦੇ ਜੇ ਲੋੜ ਪਵੇ ਜੀ।
ਹੂੰ ਠੀਕ ਹੈ। ਅੱਕ ਤੁਹਾਡੇ ਖੇਤ ਵੀ ਉੱਗ ਰਿਹਾ ਅੱਕ ਆਪੇ?
ਹਾਂ, ਅੱਕ ਇਹ ਆਪਾਂ ਪਾਉਂਦੇ ਰਹਿੰਦੇ ਵਾਹਣ ਦੇ ਵਿੱਚ ਜੋ ਉੱਗਰ ਆਉਂਦਾ ਜੀ। ਇਹ ਸੜਕ 'ਤੇ ਆਪਣੇ ਖੜ੍ਹੇ ਅੱਕ ਵਾਧੂ। ਪਹਿਲਾਂ ਪਾਣੀ ਲਾਉਣ ਦੇ ਵਿੱਚ ਡਾਹਣੀਆਂ ਸੁੱਟ ਦਿੰਦੇ ਆਪਾਂ ਜੀ ਇਹਦੇ ਅੱਕ ਦੀਆਂ, ਉਹ ਵਿੱਚ ਉੱਗਰ ਆਉਂਦੀਆਂ ਗੀਆਂ।
ਹੂੰ
ਉੱਪਰ ਪੱਟਦੇ ਨੇ, ਆਪਾਂ ਕਹਿੰਦੇ ਚੱਲ ਆਪਾਂ ਨੂੰ ਕੰਮ ਦੇਊਗਾ ਬੂਟਾ ਜੀ, ਇਹ ਛੱਡ ਦਿੰਦੇ ਹਾਂ ਵਿੱਚ ਆਪਾਂ ਜੀ।
ਠੀਕ ਹੈ।
ਆਪਾਂ ਬਈ ਇਹ ਕਹਿੰਦੇ ਸਿਹਤ, ਜੇ ਆਪਣੀ ਜ਼ਮੀਨ ਦੀ ਸਿਹਤ ਤਕੜੀ ਤਾਂ ਆਪਣੀ ਸਿਹਤ ਤਕੜੀ ਰਹਿਣੀ ਹੈ ਜੀ। ਆਪਾਂ ਆਪਣੀ ਜ਼ਮੀਨ ਨੂੰ ਜਿੰਨਾ ਤਕੜਾ ਕਰਾਂਗੇ, ਉਨਾ ਆਪਾਂ ਤਕੜੇ ਰਵਾਂਗੇ। ਬਸ ਮੇਨ ਸਾਹ ਇਹੀ ਆਪਣਾ ਤਾਂ ਜੀ। ਜੇ ਆਪਣੀ ਜ਼ਮੀਨ ਸਹੀ ਹੈ ਤਾਂ ਆਪਣੀ ਸਿਹਤ ਸਹੀ ਹੈ ਜੀ। ਜੇ ਆਪਣੀ ਜ਼ਮੀਨ ਖਰਾਬ ਹੈ ਤਾਂ ਆਪਣੀ ਸਿਹਤ ਵੀ ਖਰਾਬ ਹੈ ਜੀ। ਫਿਰ ਆਪਾਂ ਵੀ ਡਾਕਟਰਾਂ ਕੋਲ ਤੁਰੇ ਫਿਰਾਂਗੇ ਜੀ, ਦਵਾਈਆਂ ਲੈਂਦੇ ਜੀ। ਮੇਨ ਕਾਰਨ ਤਾਂ ਇਹੀ ਹੈ ਜੀ।
ਤੇ
ਐਂ ਤਾਂ ਮਹਿਸੂਸ ਤਾਂ ਹੁੰਦਾ ਹੀ ਹੈ ਬੰਦੇ ਨੂੰ ਕਿਰਾਂ ਵੀ ਆਪਾਂ ਇੱਧਰਲੇ ਪਾਸੇ ਜਾ ਰਹੇ ਹਾਂ, ਪਰ ਜਦੋਂ ਆਪਾਂ ਨੂੰ ਆਪ ਨੂੰ ਸਬਜ਼ੀ ਵਧੀਆ ਸਵਾਦ ਲੱਗਦੀ ਹੈ, ਫਿਰ ਆਪਣਾ ਜੀਅ ਕਰਦਾ ਵੀ ਯਾਰ ਆਪਾਂ ਤਾਂ ਆਪਦੇ ਲਈ ਕਰਨਾ ਗਾ, ਕਰ ਗਏ ਆਪਾਂ।
ਹੂੰ ਹੂੰ
ਕੁਆਲਿਟੀ ਦਾ ਫਰਕ ਪੈ ਜਾਂਦਾ ਹੈਗਾ, ਸਿਹਤ ਦਾ ਫਰਕ ਪੈ ਜਾਂਦਾ ਬੰਦੇ ਨੂੰ, ਕਿਉਂਕਿ ਬਿਮਾਰੀਆਂ ਬਹੁਤ ਜ਼ਿਆਦਾ ਆਪਣੇ ਘਰੇ ਬਿਮਾਰੀਆਂ ਸੀਗੀਆਂ, ਆਪਾਂ ਉਸੇ ਤੋਂ ਇੱਧਰਲੇ ਪਾਸੇ ਆਏ ਹਾਂ ਹਟ ਕੇ ਵੀ ਆਪਾਂ ਕਰਾਂਗੇ ਜ਼ਰੂਰ।
ਠੀਕ ਹੈ। ਹੁਣ ਤੁਹਾਨੂੰ ਲੱਗਦਾ ਵੀ ਮਤਲਬ ਫਰਕ ਲੱਗਦਾ ਇਹਨਾਂ ਚੀਜ਼ਾਂ ਨਾਲ ਆਉਣ ਤੋਂ ਬਾਅਦ?
ਬਹੁਤ ਫਰਕ ਹੈ ਬਈ ਇਹਦੇ ਨਾਲ, ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ, ਜਾਣੀ ਕਿ ਉਹਨਾਂ ਡਾਕਟਰ ਨਹੀਂ ਬੰਦੇ ਨੂੰ ਇਲਾਜ ਕਰ ਸਕਦਾ ਜਿੰਨਾ ਆਪਣੀ ਸਬਜ਼ੀ ਸਿਹਤ ਨਾਲ ਸਹੀ ਆਪਣੀ ਜ਼ਮੀਨ 'ਚ ਹੋ ਸਕਦੀ ਹੈ ਜੀ। ਤੇ ਕੁਦਰਤ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ ਜੀ, ਆਪਾਂ ਕੁਦਰਤ ਨਾਲ ਟੁੱਟ ਗਏ ਹਾਂ। ਕੁਦਰਤ ਨੇ ਸਾਰਾ ਕੁਝ ਉਹਨੇ ਉਹੋ ਜਿਹੇ ਪੌਦੇ ਉਹੋ ਜਿਹੇ ਬੂਟੇ ਦੇ ਕੇ ਭੇਜੇ ਆ ਕੁਦਰਤ ਨੇ ਦੇ ਆ।
ਹਾਂ।
ਅਤੇ ਖੇਤ ਅਗਲੇ ਕੋਲੇ ਆਪਦੀ ਜ਼ਮੀਨ ਆ, ਉਹਨੇ ਕਿਹੜਾ ਠੇਕਾ ਦੇਣਾ ਗਾ, ਜਿੰਨਾ ਮਰਜ਼ੀ ਕਰ ਲਏ, ਜਿੰਨਾ ਉਹਦਾ ਕਰ ਸਕਦਾ ਗਾ, ਉਹਦੀ ਆਪਦੀ ਤਮੰਨਾ ਹੋਣੀ ਚਾਹੀਦੀ ਹੈ ਵੀ ਮੈਂ ਕਿੱਲੇ 'ਚ ਕਰਨੀ ਆ ਚਾਰ।
ਹੂੰ ਮਤਲਬ ਉਹਨੂੰ ਇੱਕ ਇੱਕ ਸਟਰਕਚਰ ਸਮਝਾਓ ਬਾਈ ਵੀ ਆਹ ਚੀਜ਼ਾਂ ਲਾਵੇ ਤਾਂ ਛੇਤੀ ਹੋ ਜਾਣ, ਉਹਨੂੰ ਹੌਸਲਾ ਵਧੂਗਾ ਨਾਲੇ ਬੰਦੇ ਦਾ।
ਕਣਕ ਤੋਂ ਕਰ ਲਈ ਪਹਿਲਾਂ ਇਹਨੇ ਕਰਨਾ ਜੀ, ਕਣਕ ਤੋਂ ਕਰ ਲਏ, ਕੱਦੂ ਤੋਂ ਕਰ ਲਓ, ਤੋਰੀ ਤੋਂ ਕਰ ਲਓ, ਸਭ ਤੋਂ ਸੌਖਾ ਕੰਮ ਹੈ ਜੀ।
ਹੂੰ ਹੂੰ
ਕਿਉਂਕਿ ਕਣਕ ਤਾਂ ਮਸ਼ੀਨ ਨੇ ਵੱਢ ਦੇਣੀ ਜੀ, ਉਹਨੇ ਵੱਢਣੀ ਆ। ਕੱਦੂ ਤੋਰੀ ਤੋੜਨੀ ਸੌਖੀ ਹੈ ਜੀ, ਉਹਨੂੰ ਲੇਬਰ ਨਹੀਂ ਪੈਂਦੀ ਗੀ, ਛੇਤੀ ਹੋ ਜਾਂਦਾ, ਇੱਕ ਬੰਦਾ ਹੀ ਕੰਮ ਕਰ ਲੈਂਦਾ ਕੱਦੂ ਤੋਰੀ 'ਤੇ ਜੀ।
ਹੂੰ ਜੀ।
ਹਾਂ, ਜੇ ਉਹਨੇ ਨਹੀਂ ਜ਼ਿਆਦਾ ਕੰਮ ਕਰਨ ਦਾ ਜੀ। ਕੁਦਰਤ ਨਾਲ ਜੁੜ ਕੇ ਉਹਦਾ ਸੁਭਾਅ ਆਪੇ ਆਟੋਮੈਟਿਕ ਹੀ ਚੇਂਜ ਹੋ ਜਾਣਾ ਗਾ। ਹੁਣ ਆਪਣਾ ਜਾਨਵਰ ਬੈਠੇ ਤਾਂ ਇੱਥੇ ਆਉਂਦੇ, ਸੁੰਡੀਆਂ ਲੈ ਜਾਂਦੇ ਚੱਕ ਚੱਕ ਕੇ, ਕਿਤੇ ਤੋਤੇ ਆ ਜਾਂਦੇ, ਆਪ ਹੀ ਬੰਦੇ ਦਾ ਮਨ ਬਦਲ ਜਾਂਦਾ ਵੀ ਮੈਂ ਉੱਥੇ ਜਾਵਾਂ।
ਹੂੰ
ਆਹ ਹੁਣ ਤੋਤੇ ਬੋਲੀ ਜਾਂਦੇ ਉੱਪਰ, ਉਹਦਾ ਆਪ ਬੰਦੇ ਦਾ ਮਨ ਲੱਗ ਜਾਣਾ ਖੇਤ 'ਚ ਵੀ ਯਾਰ ਮੇਰੇ ਕੋਲ ਸਾਰੇ ਜਾਨਵਰ।
ਹੂੰ ਮਤਲਬ ਕੁਦਰਤ ਦੇ ਨੇੜੇ ਆ ਜਾਂਦਾ ਬੰਦਾ।
ਕੁਦਰਤ ਦੇ ਨੇੜੇ ਹੋ ਜਾਂਦਾ ਜੀ। ਹੂੰ।
ਜੀ।
ਹੂੰ।